ਸਾਡਾ ਸਮਾਜ ਖੁਦਕੁਸ਼ੀਆਂ ਦਾ ਘਰ ਬਣ ਚੁੱਕਿਆ ਹੈ। ਸਾਡੇ ਲੋਕ ਆਪਣੇ ਹੱਥੀਂ ਆਪਣੀ ਜਾਨ ਲੈ ਰਹੇ ਨੇ। ਸਾਡੇ ਲੋਕਾਂ ਨੂੰ ਹੁਣ ਇਦਾਂ ਲੱਗਣ ਲੱਗ ਗਿਆ ਵੀ ਜਿਉਣ ਨਾਲੋਂ ਮਰਨਾ ਸੌਖਾ ਹੈ। ਕਿਉਂ? ਕਿਉਂਕਿ ਅੱਜ ਕੱਲ੍ਹ ਅਸੀਂ ਬਹੁਤ ਸਾਰੀਆਂ ਸਮੱਸਿਆਵਾਂ ਵਿੱਚ ਉਲਝੇ ਹੋਏ ਹਾਂ। ਉਹ ਸਮੱਸਿਆ ਭਾਵੇਂ ਆਰਥਿਕ ਹੋਣ, ਰਾਜਨੀਤਿਕ ਹੋਣ ਜਾਂ ਫਿਰ ਸਾਡੇ ਘਰ ਦੀਆਂ ਹੋਣ, ਅਸੀਂ ਇਹਨਾਂ ਸਮੱਸਿਆਵਾਂ ਵਿੱਚ ਇੰਨਾ ਕੁ ਉਲਝ ਚੁੱਕੇ ਹਾਂ ਕਿ ਅਸੀਂ ਹੁਣ ਆਪਣੀ ਜਾਨ ਦੇਣ ਤੱਕ ਜਾ ਰਹੇ ਹਾਂ। ਸਾਡੀਆਂ ਜਿਹੜੀਆਂ ਸਮੱਸਿਆਵਾਂ ਇੰਨੀਆਂ ਕੁ ਜਟਿਲ ਤੇ ਗੁੰਝਲਦਾਰ ਹੋ ਗਈਆਂ ਕਿ ਅਸੀਂ ਉਹਨਾਂ ਨੂੰ ਸੋਲਵ ਹੀ ਨਹੀਂ ਕਰ ਪਾ ਰਹੇ, ਉਹਨਾਂ ਦਾ ਹੱਲ ਹੀ ਨਹੀਂ ਕੱਢ ਪਾ ਰਹੇ। ਹੁਣ ਤੁਸੀਂ ਜਦ ਵੀ ਅਖਬਾਰ ਵੇਖਦੇ ਹੋ ਰੋਜ਼ ਦਾ, ਤੇ ਵੇਖੋਗੇ ਕਿ ਰੋਜ਼ਾਨਾ ਦੇ ਤੌਰ ਤੇ ਖੁਦਕੁਸ਼ੀਆਂ ਦੀਆਂ ਜਿਹੜੀਆਂ ਖਬਰਾਂ ਇਹ ਆਉਂਦੀਆਂ ਨੇ। ਅੱਜ ਵੀ ਤੁਹਾਡੇ ਨਾਲ ਇੱਕ ਦੋ ਇਹੋ ਜਿਹੀਆਂ ਖਬਰਾਂ ਸਾਂਝੀਆਂ ਕਰਨ ਜਾ ਰਹੇ ਕਿ ਜਿੱਥੇ ਕਿ ਇੱਕ ਨੂੰਹ ਵੱਲੋਂ, ਪਤਨੀ ਵੱਲੋਂ ਖੁਦਕੁਸ਼ੀ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਪਹਿਲੀ ਖਬਰ ਹੈ ਪਿੰਡ ਡੇਹਰੀਵਾਲ ਦੀ, ਜਿੱਥੇ ਕਿ ਇੱਕ ਨੂੰਹ ਨੇ ਆਪਣੇ ਸਹੁਰਿਆਂ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਲਈ। ਉਸਦੇ ਪਿਤਾ ਦਾ ਕਹਿਣਾ ਸੀ ਕਿ ਇਹ ਜਿਹੜੀ ਸਾਡੀ ਕੁੜੀ ਆ, ਜਦੋਂ ਅਸੀਂ ਇਹਦਾ ਵਿਆਹ ਕੀਤਾ ਤਾਂ ਉਸ ਸਮੇਂ ਅਸੀਂ ਜਿੰਨਾ ਹੋ ਸਕਿਆ ਆਪਦੀ ਹੈਸੀਅਤ ਤੋਂ ਵੱਧ ਕੇ ਅਸੀਂ ਇਹਨੂੰ ਦਾਜ ਦਹੇਜ ਦਿੱਤਾ, ਤੇ ਪਰ ਹੁਣ ਇਹਦੇ ਜਿਹੜੇ ਸੱਸ ਸਹੁਰਾ ਹੈ ਉਹ ਹੋਰ ਦਾਜ ਦੀ ਮੰਗ ਕਰ ਰਹੇ ਨੇ, ਜਿਸ ਕਾਰਨ ਕਿ ਸਾਡੀ ਕੁੜੀ ਰੋਜ਼ ਪ੍ਰੈਸ਼ਰਾਈਜ਼ਡ ਰਹਿੰਦੀ ਸੀ, ਉਹ ਡਿਪਰੈਸ਼ਨ ਵਿੱਚ ਸੀ, ਉਹ ਸਟ੍ਰੈਸ ਦਾ ਸ਼ਿਕਾਰ ਰਹਿੰਦੀ ਸੀ ਤੇ ਅਸੀਂ ਵੀ ਪੂਰੇ ਪੂਰੇ ਇਹਦੇ ਵਿੱਚ ਪਰੇਸ਼ਾਨ ਸੀ। ਪਰ ਹੁਣ ਸਾਡੇ ਤੋਂ ਕੁਝ ਨਾ ਦਿੱਤਾ ਜਾ ਰਿਹਾ ਸੀ, ਅਸੀਂ ਹੋਰ ਦਹੇਜ ਨਹੀਂ ਸੀ ਦੇ ਸਕਦੇ, ਤਾਂ ਸਾਡੇ ਵੀ ਹੁਣ ਹੱਥ ਖੜੇ ਹੋ ਚੁੱਕੇ ਸੀ ਤੇ ਸਾਡੀ ਕੁੜੀ ਨੇ ਪਰੇਸ਼ਾਨ ਹੋ ਕੇ ਆਤਮ ਹੱਤਿਆ ਕਰ ਲਈ। ਦੂਜੀ ਖਬਰ ਆ ਰਹੀ ਹੈ ਪਿੰਡ ਗੁਲਾਹੜ ਤੋਂ, ਜਿੱਥੇ ਕਿ ਇੱਕ ਔਰਤ ਨੇ ਖੁਦਕੁਸ਼ੀ ਕੀਤੀ ਆਪਣੇ ਜੇਠ ਤੋਂ ਤੰਗ ਆ ਕੇ। ਤੇ ਤੁਹਾਨੂੰ ਦੱਸ ਦਈਏ ਕਿ ਔਰਤ ਜੋ ਹੈ ਉਹਦਾ 4 ਸਾਲ ਪਹਿਲਾਂ ਵਿਆਹ ਹੋਇਆ ਸੀ। 3 ਸਾਲ ਤੋਂ ਉਹਦਾ ਪਤੀ ਜਿਹੜਾ ਹੈ ਪੁਰਤਗਾਲ ਵਿੱਚ ਰਹਿ ਰਿਹਾ ਸੀਗਾ, ਉਹ ਇੱਥੇ ਨਹੀਂ ਸੀ ਰਹਿ ਰਿਹਾ, ਘਰੋਂ ਬਾਹਰ ਰਹਿੰਦਾ ਸੀ, ਵਿਦੇਸ਼ ਵਿੱਚ ਰਹਿੰਦਾ ਸੀ। ਉਸ ਔਰਤ ਦੀ ਜਿਹੜੇ ਸੱਸ ਸਹੁਰਾ ਵੀ ਹੁਣ ਮਰ ਚੁੱਕਿਆ ਸੀ, ਬੱਚਾ ਵੀ ਉਹਨਾਂ ਦੇ ਹੈ ਨਹੀਂ ਸੀ ਕੋਈ ਵੀ, ਤੇ ਉਹ ਜਿਹੜੀ ਔਰਤ ਆਪਣੀ ਜੇਠ ਤੇ ਜਠਾਣੀ ਦੇ ਨਾਲ ਰਹਿੰਦੀ ਸੀ। ਤੋ ਇੱਕ ਦਿਨ ਕੀ ਹੋਇਆ ਕਿ ਉਸ ਔਰਤ ਦੀ, ਉਸ ਲੜਕੀ ਦੀ ਜਿਹੜੀ ਲਾਸ਼ ਆ ਬੈੱਡ ਤੇ ਪਈ ਮਿਲੀ, ਤਾਂ ਪਤਾ ਲੱਗਿਆ ਕਿ ਉਹ ਔਰਤ ਜਿਹੜੀ ਸੀ ਆਪਣੇ ਜੇਠ ਦੀਆਂ ਕਰਤੂਤਾਂ ਤੋਂ ਤੰਗ ਆ ਚੁੱਕੀ ਸੀ। ਉਸਦੇ ਪਿਓ ਨੇ ਦੱਸਿਆ ਕਿ ਉਹ ਜਿਹੜਾ ਜੇਠ ਹੈ ਉਹ ਰੋਜ਼ ਸ਼ਰਾਬ ਪੀ ਕੇ ਸਾਡੀ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਹੈ, ਤੇ ਜਿਸ ਕਾਰਨ ਕਿ ਅਸੀਂ ਵੀ ਬਹੁਤ ਪਰੇਸ਼ਾਨ ਸੀ ਤੇ ਸਾਡੀ ਕੁੜੀ ਵੀ, ਸਾਡੀ ਧੀ ਵੀ ਬਹੁਤ ਜ਼ਿਆਦਾ ਪਰੇਸ਼ਾਨ ਸੀ, ਤੇ ਜਿਸ ਤੋਂ ਅੱਕ ਥੱਕ ਕੇ ਉਹਨੇ ਕੀ ਖੁਦਕੁਸ਼ੀ ਕਰ ਲਈ ਆ। ਇਹਨਾਂ ਦੋਨਾਂ ਖਬਰਾਂ ਬਾਰੇ ਆਪਾਂ ਡਿਟੇਲ ਵਿੱਚ ਤੁਹਾਡੇ ਨਾਲ ਚਰਚਾ ਕਰਦੇ ਹਾਂ ਤੇ ਤੁਸੀਂ ਵੀ ਇਸ ਬਾਰੇ ਆਪਣਾ ਵਿਚਾਰ ਜ਼ਰੂਰ ਲਿਖਿਓ। ਤਾਂ ਪਹਿਲੀ ਖਬਰ ਜਿੱਥੇ ਕਿ ਦਹੇਜ ਦੇ ਲਈ, ਦਾਜ ਦੇ ਲਈ ਕੁੜੀ ਨੇ ਆਤਮ ਹੱਤਿਆ ਕੀਤੀ, ਤਾਂ ਤੁਸੀਂ ਸੋਚੋ ਵੀ ਉਹ ਕਿਹੋ ਜਿਹਾ ਉਹ ਪਰਿਵਾਰ ਸੀ।
ਇੱਕ ਵਿਆਹ ਦਾ ਬੰਧਨ ਇੰਨਾ ਪਵਿੱਤਰ ਬੰਧਨ ਹੁੰਦਾ ਕਿ ਜਿਹਦੇ ਵਿੱਚ ਕਿ ਇੱਕ ਮੁੰਡਾ ਤੇ ਕੁੜੀ ਸਾਰੀ ਜ਼ਿੰਦਗੀ ਇੱਕ ਦੂਜੇ ਦੇ ਨਾਲ ਰਹਿੰਦੇ ਨੇ, ਆਪਣੀ ਜ਼ਿੰਦਗੀ ਨੂੰ ਜਿਉਂਦੇ ਨੇ। ਆਪਾਂ ਇਹ ਤਾਂ ਇੱਕ ਜਿਹੜਾ ਰਿਲੇਸ਼ਨ, ਆਪਣੇ ਜਿਹੜਾ ਰਿਸ਼ਤਾ ਹੈ, ਸਮਾਜ ਦੇ ਵਿੱਚ ਇਹ ਮੰਨਿਆ ਜਾਂਦਾ ਵੀ ਇੱਕ ਕੁੜੀ ਤੇ ਮੁੰਡੇ ਦੇ ਵਿਚਕਾਰ ਦਾ ਇੱਕ ਰਿਸ਼ਤਾ ਹੈ, ਮਤਲਬ ਇੱਕ ਸਮਾਜਿਕ ਜਿਹਾ ਰਿਸ਼ਤਾ ਹੈ। ਤੇ ਪਰ ਦਹੇਜ ਵਰਗੀਆਂ ਚੀਜ਼ਾਂ, ਦਾਜ ਵਰਗੀਆਂ ਚੀਜ਼ਾਂ, ਇਹ ਜਿਹੜੀਆਂ ਚੀਜ਼ਾਂ ਏ, ਇਹ ਇਹਨਾਂ ਰਿਸ਼ਤਿਆਂ ਨੂੰ ਖਤਮ ਕਰ ਦਿੰਦੇ ਨੇ। ਹੁਣ ਤੁਸੀਂ ਦੇਖੋ ਕਿ ਜਦ ਵੀ ਆਪਾਂ ਕਦੇ ਵਿਆਹ ਕਰਦੇ ਹਾਂ ਕੁੜੀ ਦਾ, ਤਾਂ ਉਦੋਂ ਆਪਾਂ ਕਹਿੰਦੇ ਆ ਵੀ ਮੁੰਡਾ ਵਧੀਆ ਹੋਵੇ, ਮੁੰਡਾ ਚੰਗਾ ਹੋਵੇ, ਮੁੰਡਾ ਵਧੀਆ ਸੈਲਰੀ ਕਮਾ ਰਿਹਾ ਹੋਵੇ। ਆਪਣੇ ਵੀ ਮਨ ਦੇ ਵਿੱਚ ਇਹੀ ਚੀਜ਼ ਹੁੰਦੀ ਹੈ, ਪੈਸੇ ਉਸ ਵਕਤ ਚੱਲ ਰਹੇ ਹੁੰਦੇ ਨੇ, ਤੇ ਮੁੰਡੇ ਵਾਲਿਆਂ ਦੇ ਮਨ ਦੇ ਵਿੱਚ ਵੀ ਇਹੀ ਚੀਜ਼ ਚੱਲ ਰਹੀ ਹੁੰਦੀ ਹੈ ਵੀ ਕਿ ਉਹ ਕਿੰਨੇ ਪੈਸੇ ਦੇਣਗੇ, ਕੀ ਦਹੇਜ ਦੇਣਗੇ, ਕੀ ਦਾਜ ਦੇਣਗੇ। ਵੈਸੇ ਤਾਂ ਹੁਣ ਬਹੁਤ ਹੀ ਜ਼ਿਆਦਾ ਕਾਨੂੰਨ ਸਖਤ ਹੋ ਗਿਆ ਵੀ ਦਹੇਜ ਆਪਾਂ ਨਹੀਂ ਮੰਗ ਸਕਦੇਗੇ, ਪਰ ਫੇਰ ਵੀ ਜਿੱਥੇ ਕੁਝ ਅਨਪੜ੍ਹ ਜਿਹੇ ਲੋਕ ਨੇ ਜਿਹੜੇ ਇਹਨਾਂ ਚੀਜ਼ਾਂ ਤੋਂ ਵਾਂਝੇ ਨੇ, ਜਿਨ੍ਹਾਂ ਨੂੰ ਨਹੀਂ ਪਤਾ ਵੀ ਸਾਡੇ ਕਾਨੂੰਨੀ ਹੱਕ ਕੀ ਨੇ, ਉਹ ਇਹਨਾਂ ਚੀਜ਼ਾਂ ਥੱਲੇ ਦੱਬ ਕੇ ਰਹਿ ਜਾਂਦੇ ਨੇ। ਬਾਕੀ ਜਿਹੜੇ ਧੀਆਂ ਦੇ ਮਾਪਿਓ ਨੇ, ਉਹ ਹਮੇਸ਼ਾ ਆਪਣੀ ਧੀਆਂ ਨੂੰ ਇਹ ਸਮਝਾਉਂਦੇ ਰਹਿੰਦੇ ਵੀ ਪੁੱਤ, ਉਹ ਜਿਵੇਂ ਦਾ ਵੀ ਹੈ, ਬੁਰਾ ਹੈ, ਚੰਗਾ ਹੈ, ਤੇਰਾ ਪਤੀ ਆ, ਪਰਮੇਸ਼ਵਰ ਆ, ਉਹਦੇ ਨਾਲ ਤੈਨੂੰ ਰਹਿਣਾ ਪੈਣਾ। ਕਿ ਤਲਾਕ ਨਾਮ ਦੀ ਆਪਾਂ ਚੀਜ਼ ਜਿਹੜੀ ਇੰਨੀ ਕੁ ਨੈਗੇਟਿਵ ਸਮਝ ਰਹੇ ਹਾਂ ਕਿ ਆਪਾਂ ਇਹੋ ਜਿਹੇ ਹੈਵਾਨਾਂ ਦੇ ਹੱਥ ਆਪਣੀਆਂ ਧੀਆਂ ਨੂੰ ਚੜਾ ਰਹੇ ਹਾਂ ਕਿ ਜਿਹੜੇ ਕਿ ਦਹੇਜ ਪਿੱਛੇ ਉਹਨਾਂ ਨੇ ਕੁੜੀ ਨੂੰ ਇੰਨਾ ਕੁ ਪਰੇਸ਼ਾਨ ਕਰ ਦਿੱਤਾ ਕਿ ਜਿਹੜੀ ਆਪਣੀ ਆਤਮ ਹੱਤਿਆ ਤੱਕ ਚੱਲ ਗਈ ਉਹ ਕੁੜੀ। ਇਹ ਵੇਖੋ ਕਿ ਇਹ ਸਾਰਾ ਹੁਣ ਪੂੰਜੀਵਾਦੀ ਸਮਾਜ ਦਾ ਇੱਕ ਸਿਸਟਮ ਕਾਰਨ ਇਹ ਚੀਜ਼ਾਂ ਹੋ ਰਹੀਆਂ, ਸਾਡੇ ਪੂੰਜੀਵਾਦੀ ਸਮਾਜ ਦੇ ਕਾਰਨ। ਅੱਜ ਕੱਲ ਦੇ ਲੋਕਾਂ ਲਈ ਪੂੰਜੀ ਸਭ ਤੋਂ ਮੁੱਖ ਚੀਜ਼ ਹੋ ਗਈ ਹੈ, ਪੈਸਾ ਸਭ ਤੋਂ ਮੁੱਖ ਚੀਜ਼ ਹੈ, ਕਿਸੇ ਦੀ ਜਾਨ ਮੁੱਖ ਚੀਜ਼ ਨਹੀਂ ਹੈ। ਤੇ ਵੇਖੋ ਵੀ ਉਸ ਪਰਿਵਾਰ ਦੇ ਘਰ ਆਪਣੀ ਧੀ ਵੀ ਹੋਵੇਗੀ, ਹੁਣ ਉਹਨਾਂ ਦੀ ਧੀ ਤਾਂ ਕਿਤੋਂ ਦਹੇਜ ਲੈ ਕੇ ਨਹੀਂ ਨਾ ਆ ਰਹੀਗੀ, ਜਿਹੜੀ ਉਹਨਾਂ ਦੇ ਘਰੇ ਕੁੜੀ ਬੈਠੀ ਆ। ਤੁਸੀਂ ਉਹ ਸੋਚੋ, ਜਿਹੜੀ ਕੁੜੀ ਉਹਨਾਂ ਦੇ ਘਰ ਬੈਠੀ ਆ, ਉਹ ਰੋਟੀ ਉਹ ਵੀ ਉਨੀ ਕੁ ਖਾਂਦੀ ਹੋਣੀ ਜਿੰਨੀ ਕੁ ਉਹਨਾਂ ਦੀ ਨੂੰਹ ਖਾਂਦੀ ਆ, ਹੈਨਾ? ਓਨਾ ਕੁ ਉਹ ਮਤਲਬ ਜਗ੍ਹਾ ਘੇਰਦੀ ਹੋਣੀ ਜਿੰਨੀ ਕੁ ਉਹਨਾਂ ਦੀ ਨੂੰਹ ਘੇਰਦੀ ਆ। ਤੇ ਬਸ ਇਹ ਫਰਕ ਹੋ ਜਾਂਦਾ ਨੂੰਹ ਤੇ ਧੀ ਦੇ ਵਿੱਚ। ਉਹਨਾਂ ਨੇ ਇਸ ਚੀਜ਼ ਨੂੰ ਨਹੀਂ ਮੁੱਖ ਰੱਖਿਆ ਵੀ ਚਲੋ ਉਹ ਵੀ ਸਾਡੀ ਧੀ ਆ, ਭਾਵੇਂ ਬਗਾਨੇ ਘਰੋਂ ਆਈ, ਸਾਡੇ ਪੁੱਤ ਦੇ ਨਾਲ ਰਹਿੰਦੀ, ਸਾਡੀ ਸੇਵਾ ਕਰਦੀ ਆ, ਸਾਡੇ ਘਰ ਦਾ ਇੱਕ ਜੀ ਆ ਉਹ, ਉਹਨੂੰ ਜਿੰਨੀਆਂ ਵੀ ਸਹੂਲਤਾਂ ਦੇਣੀਆਂ ਅਸੀਂ ਦਈਏ। ਉਹ ਆਪਦਾ ਘਰ-ਬਾਰ ਛੱਡ ਕੇ ਆ ਚੁੱਕੀ ਹੈ, ਸਾਡੇ ਨਾਲ ਰਹਿੰਦੀ ਹੈ, ਹੁਣ ਸਾਡੇ ਪਰਿਵਾਰ ਦਾ ਹਿੱਸਾ ਹੈ। ਅਸੀਂ ਜਿਹੜੀਆਂ ਸੁੱਖ ਸਹੂਲਤਾਂ ਦੇਣੀਆਂ ਉਹਨੂੰ, ਅਸੀਂ ਦੇਣੀਆਂ ਉਹਨੂੰ, ਜਿਹੜੀ ਉਹਦੀ ਲੋੜੀਂਦੀ ਚੀਜ਼ ਵੀ ਆ ਅਸੀਂ ਉਹਨੂੰ ਦੇਣੀ ਆ, ਸਾਨੂੰ ਉਹਨੂੰ ਘਰ ਦੇ ਵਿੱਚ ਵਧੀਆ ਤਰੀਕੇ ਨਾਲ ਰੱਖਣਾ ਹੈ। ਪਰ ਨਹੀਂ, ਉਹਨਾਂ ਨੇ ਕੀ ਕੀਤਾ? ਉਹ ਕਹਿੰਦੇ ਦਹੇਜ ਲਿਆ, ਦਾਜ ਲਿਆ। ਇਹੋ ਜਿਹੇ ਲੋਕ ਵੀ ਸਾਡੇ ਸਮਾਜ ਦੇ ਵਿੱਚ ਬੈਠੇ ਨੇ ਜਿਨ੍ਹਾਂ ਨੂੰ ਕਿ ਇੱਕ ਇਨਸਾਨ ਦੀ ਜਾਨ ਜ਼ਰੂਰੀ ਨਹੀਂ ਸੀ, ਉਹਨਾਂ ਨੂੰ ਜ਼ਰੂਰੀ ਸੀ ਦਹੇਜ, ਪੂੰਜੀ। ਇਹ ਕੋਈ ਪਹਿਲਾ ਕੇਸ ਨਹੀਂ ਹੈ, ਤੁਸੀਂ ਵੀ ਜਾਣਦੇ ਹੋ ਵੀ ਦਹੇਜ ਦੇ ਕਾਰਨ ਪਹਿਲਾਂ ਵੀ ਕਿੰਨੀਆਂ ਕੁੜੀਆਂ ਦੀ ਜਾਨ ਗਈ ਆ।
ਪਿੱਛੇ ਜਿਹੇ ਇੱਕ ਕੁੜੀ ਨੂੰ ਇਹਨਾਂ ਨੇ ਦਹੇਜ ਦੇ ਪਿੱਛੇ ਇੱਕ ਕੁੜੀ ਮਾਰੀ ਗਈ ਸੀਗੀ, ਉਹਦੀ ਖਬਰ ਬਹੁਤ ਜ਼ਿਆਦਾ ਸੁਰਖੀਆਂ ਵਿੱਚ ਰਹੀ ਆ। ਤੁਹਾਨੂੰ ਵੀ ਪਤਾ ਸੀ ਵੀ ਉਹ ਕੁੜੀ ਦਾ ਕਤਲ ਕੀਤਾ ਗਿਆ ਇਸ ਕਾਰਨ ਕਿਉਂਕਿ ਉਹਦੇ ਘਰਦਿਆਂ ਨੇ ਉਹਨੂੰ ਦਹੇਜ ਨਹੀਂ ਸੀ ਦਿੱਤਾ। ਇਹ ਜਿਹੜੇ ਸਾਡਾ ਸਮਾਜ ਹੈ, ਇਹ ਪੂੰਜੀਵਾਦੀ ਹੋ ਚੁੱਕਿਆ ਹੈ। ਇਹਨੂੰ ਹੁਣ ਇਸ ਚੀਜ਼ ਤੋਂ, ਰਿਸ਼ਤਿਆਂ ਨਾਤਿਆਂ ਤੋਂ ਕੋਈ ਫਰਕ ਨਹੀਂ ਪੈਂਦਾ। ਜੇ ਫਰਕ ਪੈਂਦਾ ਤਾਂ ਉਹ ਪੂੰਜੀ ਤੋਂ ਆ, ਪੈਸੇ ਤੋਂ ਆ। ਸਾਡੇ ਲੋਕਾਂ ਦੀ ਸਮਝ ਹੀ ਇੱਥੋਂ ਤੱਕ ਪਹੁੰਚ ਚੁੱਕੀ ਆ। ਤੇ ਆਪਾਂ ਇੱਕ ਗੱਲ ਜ਼ਰੂਰ ਵੇਖੀਏ ਵੀ ਜਦ ਵੀ ਕਦੇ ਆਪਾਂ ਵਿਆਹ ਦਾ ਰਿਸ਼ਤਾ ਆਪਾਂ ਜੋੜਨ ਜਾਂਦੇ ਆ, ਆਪਾਂ ਇਹੋ ਜਿਹੇ ਹੋਸ਼ੇ ਲੋਕਾਂ ਦੇ ਨਾਲ ਆਪਦੇ ਕੁੜੀ ਨਾ ਤੋਰ ਦਈਏ ਕਿ ਜਿਹੜੇ ਦਹੇਜ ਪਿੱਛੇ ਜਿਹੜੇ ਇਹੋ ਜਿਹੀਆਂ ਚੀਜ਼ਾਂ ਕਰਨ। ਆਪਾਂ ਜਦ ਵੀ ਆਪਣੀ ਕੁੜੀ ਨੂੰ ਇੱਕ ਜ਼ਰੂਰ ਸਿੱਖ ਦਈਏ ਵੀ ਧੀਏ, ਤੂੰ ਸਾਡੀ ਧੀ ਆ, ਜੇਕਰ ਤੇਰੇ ਨਾਲ ਕੁਝ ਗਲਤ ਹੁੰਦਾ ਤੇ ਅਸੀਂ ਤੇਰੇ ਨਾਲ ਖੜੇ ਆ। ਜੇਕਰ ਤੂੰ ਵਾਪਸ ਆਉਣਾ, ਅਸੀਂ ਤੇਰੇ ਨਾਲ ਆ, ਤੂੰ ਜਦ ਵੀ ਕਦੇ ਆਉਣਾ ਚਾਹੇ ਤੂੰ ਵਾਪਸ ਆ ਸਕਦੀ, ਤੂੰ ਉਹਨਾਂ ਦੇ ਥੱਲੇ ਦੱਬ ਕੇ ਨਹੀਂ ਰਹਿਣਾ। ਜੇ ਤੇਰੇ ਨਾਲ ਕੋਈ ਗਲਤ ਕਰਦਾ ਪਿਆ ਤਾਂ ਸਾਨੂੰ ਆ ਕੇ ਦੱਸ। ਆਪਾਂ ਕਿਸੇ ਦੀ ਗੁਨਾਹ ਆਪਾਂ ਸਹਿਣਾ ਨਹੀਂ ਕਿਸੇ ਦਾ ਕੀਤਾ ਹੋਇਆ। ਆਪਣੇ ਤੇ ਕੋਈ ਜ਼ਬਰਦਸਤੀ ਕਰੇ, ਆਪਾਂ ਉਸ ਚੀਜ਼ ਨੂੰ ਨਹੀਂ ਸਹਿਣਾਗਾ। ਪਰ ਨਹੀਂ, ਸਾਡਾ ਸਮਾਜ ਕੀ ਕਰਦਾ? ਉਹ ਕੁੜੀਆਂ ਨੂੰ ਕਹਿੰਦੇ ਵੀ ਭਾਈ ਜਿਹੜਾ ਕੋਈ ਮਰਜ਼ੀ ਹੋ ਜੇ, ਹੁਣ ਤੂੰ ਵਾਪਸ ਨਹੀਂ ਆਉਂਦੀ, ਸਾਡੀ ਨੱਕ ਦਾ ਸਵਾਲ ਆ, ਸਾਡੀ ਮੁੱਛ ਦਾ ਸਵਾਲ ਆ, ਤੂੰ ਤਾਂ ਸਾਡੀ ਨੱਕ ਵਢਾ ਦੇਂਗੀ ਜੇ ਤੂੰ ਵਾਪਸ ਆ ਗਈ। ਵੀ ਸਾਡੇ ਸਮਾਜ ਵਿੱਚ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ। ਆਮ ਤੌਰ ਤੇ ਤੁਸੀਂ ਵੇਖਿਆ ਹੀ ਆ, ਕਹਿ ਦਿੰਦੇ ਵੀ ਹੁਣ ਜਿਹਦੇ ਨਾਲ ਪਹਿਲਾ ਵਿਆਹ ਹੋਇਆ ਉਹੀ ਪਤੀ ਹੁੰਦਾ ਹੈ। ਇਹ ਜੇ ਇੱਥੋਂ ਤੱਕ ਲੋਕਾਂ ਦੀ ਛੋਟੀ ਸੋਚ ਆ ਵੀ ਜਿਹੜਾ ਪਹਿਲਾ ਬੰਦਾ ਜਿਹਦੇ ਨਾਲ ਵਿਆਹ ਹੋ ਗਿਆ ਉਹੀ ਅਸਲ ਪਤੀ ਹੁੰਦਾ। ਵੀ ਜੇ ਦੂਜੇ ਬੰਦੇ ਨਾਲ, ਜੇ ਉਹ ਤਲਾਕ ਲੈ ਕੇ ਔਰਤ ਦੂਜੇ ਬੰਦੇ ਨਾਲ ਵਿਆਹ ਕਰਵਾ ਲੈਂਦੀ ਆ ਤਾਂ ਉਹਨੂੰ ਇੱਕ ਕਈ ਵਾਰ ਕਰੈਕਟਰਲੈਸ ਔਰਤ ਵੀ ਸਮਝਿਆ ਜਾਂਦਾ, ਜਾਂ ਕਹਿ ਦਿੰਦੇ ਆ ਤਾਂ ਜੀ ਨਹੀਂ ਭਰਦਾ ਬੰਦੇ ਨਾਲ। ਸਾਡੇ ਸਮਾਜ ਦੀ ਇਹੋ ਜਿਹੀ ਸੋਚ ਆ ਵੀ ਜੇਕਰ ਕੁੜੀ ਇੱਕ ਘਰ ਵਾਲਾ ਛੱਡ ਕੇ ਘਰੇ ਆ ਕੇ ਦੂਜੇ ਬੰਦੇ ਨਾਲ ਵਿਆਹ ਕਰਵਾ ਲੈਂਦੀ ਆ ਤਾਂ ਉਹਨੂੰ ਕਹਿ ਦਿੰਦੇ ਆ ਤਾਂ ਬੰਦਿਆਂ ਦਾ ਨਾਲ ਇਹਦਾ ਜੀ ਨਹੀਂ ਭਰਦਾ ਪਿਆਗਾ। ਇਦੋਂ ਵੀ ਘਟੀਆ ਸੋਚ ਪਈ ਹੈ ਲੋਕਾਂ ਦੀ। ਜਦ ਕਦੇ ਵੀ ਕਿਸੇ ਔਰਤ ਦਾ ਪਤੀ ਮਰ ਜਾਂਦਾ ਹੈ ਅੱਜ ਵੀ, ਤਾਂ ਉਹ ਕਹਿ ਦਿੰਦੇ ਤਾਂ ਬੰਦਾ ਖਾ ਗਈ ਆਪਦਾ, ਜਦ ਕਿ ਮਰਨਾ ਇੱਕ ਨੈਚੁਰਲ ਚੀਜ਼ ਆ, ਕਿਸੇ ਦੀ ਵੀ ਡੈਥ ਕਦੇ ਵੀ ਹੋ ਸਕਦੀ ਆ। ਜਿੰਨੀ ਕੁ ਜ਼ਿੰਦਗੀ ਆਪਣੀ ਹੈਗੀ ਆਪਾਂ ਓਨੀ ਕੁ ਜੀਣਾ, ਕਿਸੇ ਨੈਚੁਰਲ ਤਰੀਕੇ ਨਾਲ ਵੀ ਮੌਤ ਹੋ ਸਕਦੀ ਆ। ਤੇ ਉਹਦੇ ਵਿੱਚ ਵੀ ਆਪਾਂ ਕਹਿ ਦਿੰਦੇ ਵੀ ਇਹ ਤਾਂ ਆਪਦਾ ਬੰਦਾ ਖਾ ਗਈ। ਇਹ ਆਮ ਤੌਰ ਤੇ ਤੁਸੀਂ ਗੱਲਾਂ ਸੁਣਦੇ ਹੋ, ਇਹ ਕੋਈ ਮੈਂ ਨਵੀਂ ਗੱਲ ਨਹੀਂ ਕੀਤੀ, ਤੁਸੀਂ ਆਮ ਤੌਰ ਤੇ ਇਹ ਚੀਜ਼ਾਂ ਸੁਣਦੇ ਹੋ। ਸਾਡੇ ਸਮਾਜ ਦੇ ਵਿੱਚ ਔਰਤਾਂ ਦੀ ਜਿਹੜੀ ਕਦਰ ਆ ਉਹ ਬੰਦੇ ਨਾਲ ਹੀ ਗਿਣੀ ਜਾਂਦੀ ਆ। ਇੱਕ ਔਰਤ ਦੀ ਆਪਦੀ ਕੋਈ ਵੈਲਿਊ ਨਹੀਂ, ਆਪਦੀ ਕੋਈ ਕਦਰ ਨਹੀਂ ਗੀ। ਇੱਕ ਕੁੜੀ ਕਹਿ ਜਾਂ ਤਾਂ ਉਹ ਕਿਸੇ ਪਿਓ ਦੀ ਧੀ ਆ, ਜਾਂ ਕਿਸੇ ਭਰਾ ਦੀ ਭੈਣ ਆ, ਜਾਂ ਪਤੀ ਦੀ ਪਤਨੀ ਆ, ਤੇ ਜਾਂ ਉਹ ਕਿਸੇ ਪੁੱਤ ਦੀ ਮਾਂ ਹੈ। ਉਸ ਔਰਤ ਨੂੰ ਆਪਾਂ ਕਦੇ ਉਹਦੀ ਆਪਦੀ ਵੈਲਿਊ ਬਣਦੀ ਦਿੱਤੀ ਨਹੀਂ।
ਆਪਾਂ ਕੁੜੀ ਦੇ ਨਾਂ ਦੇ ਮੂਹਰੇ ਭਾਵੇਂ ਡਾਕਟਰ ਵੀ ਲੱਗਿਆ ਹੋਵੇ, ਪਰ ਆਪਾਂ ਡਾਕਟਰ ਨਹੀਂ, ਆਪਾਂ ਮਿਸਿਸ ਵੇਖਦੇ ਆ ਵੀ ਕਿਹਦੀ ਪਤਨੀ ਹੈ ਇਹ। ਇਹ ਨਹੀਂ ਵੇਖਣਾ ਵੀ ਕੁੜੀ ਦੀ PhD ਕੀਤੀ ਹੋਈ ਆ, ਵੀ ਉਹ ਡਾਕਟਰ ਹੈ, ਕਿਹੋ ਜਿਹੀ ਉਹਦੀ ਸੋਚ ਹੈ, ਸਮਝ, ਇਹ ਜ਼ਰੂਰ ਵੇਖਾਂਗੇ ਨਾਂ ਦੇ ਮੂਹਰੇ ਮਿਸਿਸ ਹੈਗਾ। ਜੇਕਰ ਕੁੜੀ ਪੜ੍ਹਦੀ, PhD ਕਰਦੀ ਹੋਈ ਵੀ ਜੇ ਉਹ 38 ਸਾਲਾਂ ਦੀ ਹੋ ਗਈ, ਤਾਂ ਉਹ ਆਪਾਂ ਕਹਿੰਦੇ ਵੀ ਉਹਦੀ PhD ਬੇਕਾਰ ਆ। ਕਿਉਂ? ਕਿਉਂਕਿ ਤੇਰਾ ਕੋਈ ਘਰ ਵਾਲਾ ਹੈ ਨਹੀਂਗਾ। ਇਹੋ ਜਿਹੀਆਂ ਲੋਕਾਂ ਦੀਆਂ ਸੋਚ ਹੈ ਇਹੋ ਜਿਹੀ। ਇਹੋ ਜਿਹੀ ਸੋਚ ਦੇ ਕਾਰਨ ਕਈ ਕੁੜੀਆਂ ਮਰਦੀਆਂ ਨੇ, ਆਤਮ ਹੱਤਿਆ ਕਰਦੀਆਂ ਨੇ ਤੇ ਕਈ ਕੁੜੀਆਂ ਦਾ ਕਤਲ ਵੀ ਹੁੰਦਾ। ਹੁਣ ਦੂਜਾ ਕੇਸ ਵੀ ਇਹਦੇ ਨਾਲ ਹੀ ਕੁਝ ਰਲਦਾ ਮਿਲਦਾ ਜਿਹਾ। ਹੁਣ ਤੁਸੀਂ ਆਪ ਸੋਚੋ ਵੀ ਉਹ ਕੁੜੀ ਦਾ ਪਤੀ ਜਿਹੜਾ ਹੈ, ਉਹ ਤਾਂ ਹੈ ਨਹੀਂ, ਰਹਿੰਦਾ ਨਹੀਂ ਪਿਆਗਾ, ਜਾਂ ਤਾਂ ਆਪਾਂ ਕਹਿ ਰਹੇ ਆਪਦੇ ਪਤੀ ਦੇ ਨਾਲ ਰਹਿੰਦੀ ਪਈ ਆ ਉਹ। ਦੂਜੀ ਗੱਲ ਤੁਸੀਂ ਵੇਖੋ ਵੀ ਉਹਦੇ ਬੱਚਾ ਵੀ ਕੋਈ ਹੈ ਨਹੀਂਗਾ, ਵੀ ਆਪਾਂ ਕਹਿੰਦੇ ਵੀ ਬੱਚੇ ਕਾਰਨ ਵੀ ਉੱਥੇ ਰਹਿ ਰਹੀ ਹੈ, ਬੱਚੇ ਦਾ ਜੀ ਜਿਹੜਾ ਉੱਥੇ ਲੱਗਿਆ ਹੋਇਆ। ਤੀਜੀ ਗੱਲ ਤੁਸੀਂ ਇਹ ਵੇਖੋ ਵੀ ਉਹਦਾ ਸੱਸ ਸਹੁਰਾ ਵੀ ਹੈ ਨਹੀਂਗਾ, ਵੀ ਸੱਸ ਸਹੁਰੇ ਦੇ ਕਾਰਨ ਉੱਥੇ ਰਹਿੰਦੀ ਪਈ ਆ, ਰਹਿ ਹੋ ਰਹੀ ਹੈ ਜੇਠ ਜਠਾਣੀ ਦੇ ਨਾਲ। ਹੁਣ ਇਹਦੇ ਪਿੱਛੇ ਦਾ ਕੀ ਕਾਰਨ? ਆਪਾਂ ਆਮ ਤੌਰ ਤੇ ਹੀ ਵੇਖਦੇ ਆ ਵੀ ਜਦ ਵੀ ਕਦੇ ਇਹੋ ਜਿਹੇ ਹਾਲਾਤਾਂ ਵਿੱਚ ਕੁੜੀ ਕਿੱਥੇ ਰਹਿੰਦੀ ਹੈ? ਉਹਦੇ ਪੇਕੀ ਰਹਿੰਦੀ ਹੈ। ਕੁੜੀ ਦਾ ਜੇ ਘਰ ਵਾਲਾ ਫੌਜੀ ਆ, ਉਹ ਜੇ ਨਹੀਂ ਹੈਗਾ, ਉਹ ਫੌਜ ਦੇ ਵਿੱਚ ਆ, ਸੱਸ ਸਹੁਰਾ ਹੈ ਨਹੀਂਗਾ, ਕੁੜੀ ਅਕਸਰ ਹੀ ਆਮ ਤੌਰ ਤੇ ਆਪਦੇ ਪੇਕੀ ਜਾ ਕੇ ਰਹਿੰਦੀ ਆ। ਤੇ ਪਰ ਇਸ ਕੇਸ ਦੇ ਵਿੱਚ ਤੁਸੀਂ ਵੇਖੋ ਵੀ ਕੁੜੀ ਜਿਹੜੀ ਆ, ਉਹ ਰਹਿ ਵੀ ਸਹੁਰੇ ਰਹੀ ਆ। ਹੁਣ ਇਸ ਗੱਲ ਦੇ ਦੋ ਪੱਖ ਹੋ ਸਕਦੇ ਨੇ। ਇਹ ਮੈਂ ਤੁਹਾਨੂੰ ਇਹ ਨਹੀਂ ਕਹਿ ਰਹੀ ਵੀ ਜਾਂਚ, ਹਲੇ ਇਹਦੀ ਜਾਂਚ ਚੱਲ ਰਹੀ ਆ, ਇਹ ਤੁਹਾਨੂੰ ਪੱਕੇ ਤੌਰ ਤੇ ਇਹ ਨਹੀਂ ਕਿਹਾ ਜਾ ਰਿਹਾ ਇਹੀ ਪੱਖ ਆ, ਪਰ ਕਹਿ ਸਕਦੇ ਆ ਵੀ ਦੋ ਪੱਖ ਹੋ ਸਕਦੇ ਆ। ਤੁਸੀਂ ਵੀ ਇਹਦੇ ਬਾਰੇ ਸੋਚ ਵਿਚਾਰ ਜ਼ਰੂਰ ਕਰਿਓ। ਪਹਿਲਾ ਪੱਖ ਇਹ ਵੀ ਹੋ ਸਕਦਾ ਵੀ ਉਸ ਕੁੜੀ ਦੀ ਆਪਣੇ ਜੇਠ ਦੇ ਨਾਲ ਕਿਸੇ ਪ੍ਰਕਾਰ ਨਾਲ ਅਟੈਚਮੈਂਟ ਹੋਵੇ। ਇਹ ਚੀਜ਼ਾਂ ਆਮ ਨੇ, ਨੈਚੁਰਲ ਚੀਜ਼ਾਂ ਨੇ। ਆਪਦਾ ਉਹਦਾ ਪਤੀ ਇੱਥੇ ਨਹੀਂ ਰਹਿ ਰਿਹਾ ਹੈਗਾ, ਹੋ ਸਕਦਾ ਵੀ ਉਹਦੀ ਆਪਦੇ ਜੇਠ ਦੇ ਨਾਲ ਥੋੜੀ ਬਹੁਤ ਅਟੈਚਮੈਂਟ ਹੋਈ ਹੋਵੇ, ਉਹਨਾਂ ਦੇ ਵਿੱਚ ਕੋਈ ਨਾ ਕੋਈ ਸੰਬੰਧ ਹੋਣ, ਜਿਸ ਕਾਰਨ ਕਿ ਉਸ ਸੰਬੰਧ ਨੂੰ ਲੁਕੋ ਕੇ ਰੱਖ ਰਹੇ ਹੋਣ ਤੇ ਕਿਸੇ ਵੀ ਤਰੀਕੇ ਨਾਲ ਉਹਦੇ ਜਿਹੜੇ ਸੰਬੰਧ ਨੇ ਉਹ ਲੋਕਾਂ ਦੇ ਸਾਹਮਣੇ ਆ ਗਏ ਹੋਣ, ਤੇ ਜਿਸ ਕਾਰਨ ਕਿ ਹੋ ਸਕਦਾ ਬਦਨਾਮੀ ਤੋਂ ਡਰਦੀ ਨੇ ਉਸਨੇ ਖੁਦਕੁਸ਼ੀ ਕੀਤੀ ਹੋਵੇ, ਜਾਂ ਫਿਰ ਇਹ ਵੀ ਹੋ ਸਕਦਾ ਵੀ ਉਸ ਕੁੜੀ ਦਾ ਮਰਡਰ ਕੀਤਾ ਗਿਆ ਹੋਵੇ, ਵੀ ਉਸ ਜੇਠ ਨੇ, ਜਦ ਕਿ ਤੁਹਾਨੂੰ ਪਹਿਲਾਂ ਵੀ ਆਪਾਂ ਇਹ ਗੱਲ ਦੱਸਤੀ ਸੀ ਵੀ ਜੇਠ ਜਿਹੜਾ ਸੀ ਸ਼ਰਾਬ ਪੀ ਕੇ ਉਹਨੂੰ ਪਰੇਸ਼ਾਨ ਕਰਦਾ ਸੀ। ਹੋ ਸਕਦਾ ਵੀ ਇੱਥੇ ਜੇਠ ਦਾ ਕੋਈ ਨਾ ਕੋਈ ਰੋਲ ਹੋਵੇ, ਹੋ ਸਕਦਾ ਵੀ ਉਹ ਕੁਛ ਕੁ ਚੀਜ਼ਾਂ ਉਹਨੂੰ ਮਨਵਾ ਰਿਹਾ ਹੋਵੇ, ਉਹਦੇ ਤੋਂ ਕੁਛ ਚੀਜ਼ਾਂ ਕਰਵਾ ਰਿਹਾ ਹੋਵੇ ਤੇ ਉਹਨੇ ਮਨਾ ਕਰ ਦਿੱਤਾ ਹੋਵੇ ਉਹਨਾਂ ਚੀਜ਼ਾਂ ਤੋਂ। ਹੋ ਸਕਦਾ ਵੀ ਇਹ ਇੱਕ ਮਰਡਰ ਕੇਸ ਵੀ ਹੋਵੇ, ਇਹ ਮਰਡਰ ਮਿਸਟਰੀ ਵੀ ਹੋ ਸਕਦੀ, ਕਤਲ ਵੀ ਹੋ ਸਕਦਾ। ਪਿੱਛੇ ਜੇ ਆਪਾਂ ਸੁੱਖਣ ਵਾਲਾ ਕੇਸ ਵਿੱਚ ਵੇਖਿਆ ਸੀ ਵੀ ਉਹਨਾਂ ਨੇ ਵਿਖਾਇਆ ਕੀ ਸੀ ਵੀ ਇੱਥੇ ਸਾਡੇ ਚੋਰ ਪੈ ਗਏ, ਡਾਕੂ ਪੈ ਗਏ, ਮੇਰੇ ਘਰ ਵਾਲੇ ਨੂੰ ਮਾਰ ਦਿੱਤਾ ਗਿਆ। ਕੁੜੀ ਉਵੇਂ ਹੀ ਰੋਈ ਉਹ, ਜਿਵੇਂ ਉਹਨੂੰ ਲੱਗਿਆ ਵੀ ਹਾਂ, ਆਪਾਂ ਵੇਖ ਕੇ ਉਹਨਾਂ ਐ ਲੱਗੇ ਵੀ ਸੱਚੀ ਇਹਦੇ ਇਸ ਕੁੜੀ ਦੇ ਨਾਲ ਧੱਕਾ ਹੋਇਆ ਹੈ। ਉਸ ਤਰੀਕੇ ਦੇ ਨਾਲ ਉਹਨੇ ਸ਼ੋਅ ਵੀ ਕੀਤਾ ਵੀ ਹਾਂ, ਇਹਦੇ ਨਾਲ ਧੱਕਾ, ਮੇਰੇ ਨਾਲ ਧੱਕਾ ਹੋਇਆ, ਮੇਰਾ ਘਰ ਵਾਲਾ ਮਰ ਗਿਆ, ਸਾਡੇ ਘਰੇ ਚੋਰੀ ਡਕੈਤੀ ਹੋਈ, ਤੇ ਪਰ ਕੀਤਾ ਉਹਨੇ ਕਤਲ ਸੀ।
ਇੱਥੇ ਇਹ ਪੱਖ ਵੀ ਹੋ ਸਕਦਾ ਵੀ ਜੇਠ ਨੇ ਇੱਥੇ ਕਤਲ ਕੀਤਾ ਹੋਵੇ। ਇਸ ਬਾਰੇ ਹਲੇ ਜਾਂਚ ਪੜਤਾਲ ਜਾਰੀ ਆ। ਤੁਸੀਂ ਵੀ ਆਪਣਾ ਵਿਚਾਰ ਇਸ ਬਾਰੇ ਜ਼ਰੂਰ ਲਿਖਿਓ। ਧੰਨਵਾਦ। ਮੈਂ ਰੂਹੀ, Live Sach TV ਵੱਲੋਂ।